ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ RANA TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਈ RANA TV, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੀ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਹੀ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਅੱਜ ਆਏ ਆ ਬਈ ਜਾਂਟੇ ਕੋਲੇ ਤੇ ਬਾਕੀ ਡਿਟੇਲ ਆਪਾਂ ਬਾਈ ਜਾਂਟੇ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ ਜਾਂਟੇ।
ਸਤਿ ਸ੍ਰੀ ਅਕਾਲ ਬਾਈ।
ਤੇ ਕਿੰਨੇ ਨਗ ਵਿਕਾਊ ਬਾਈ ਅੱਜ ਆਪਣੇ ਕੋਲ?
ਅੱਜ ਇੱਕ ਹੀ ਵਹਿੜ ਆ ਹਾਈ ਬਾਈ।
ਇੱਕ ਵਹਿੜ, ਠੀਕ ਹੈ।
ਹਾਂਜੀ।
ਬਈ ਆਹ ਵਹਿੜ ਇਹ ਕਿੰਨਵੇਂ ਸੂਏ ਆ ਬਾਈ ਇਹਦੀ?
ਪਹਿਲਾ ਸੂਆ ਸੂਈ ਵੀ ਆ ਵੀਰੇ, ਆਵੇ ਵੱਛਾ ਇਹਨੂੰ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਠੀਕ ਆ ਬਈ, 4-5 ਦਿਨ ਹੋਇਆ ਮਗਰ ਸੂਈ ਨੂੰ। ਬਾਕੀ ਹਜੇ ਠੀਕ ਆ। ਤੇ ਇਹ ਦੁੱਧ ਦੁੱਧ ਕਿੰਨਾ ਬਾਈ ਜਾਂਟੇ ਦਾ?
ਦੁੱਧ ਦੇ ਥੱਲੇ ਪੂਰਾ 20 ਕਿਲੋ ਹੋਊਗਾ ਜੀ ਹੁਣ।
ਪੂਰਾ 20 ਕਿਲੋ ਬੋਲਾ, 20 ਕਿਲੋ ਹੈਗਾ ਹਜੇ?
ਹਾਂ।
20 ਕਿਲੋ ਬਈ ਬੋਲਾ ਇਸ ਵਕਤ।
ਮਤਲਬ ਚਾਰ ਟਾਈਮ ਤੋਲ ਲੈ ਭਾਵਾਂ।
ਠੀਕ ਆ ਬਾਈ।
ਹਾਂ, 18 ਕਿਲੋ ਮੰਨ ਕੇ ਲੈ ਲੈ, 20 ਕਿਲੋ ਦੁੱਧ ਹੁਣ ਤਿਆਰ ਆ।
ਠੀਕ ਹੈ ਜੀ, ਠੀਕ ਹੈ ਬਾਈ। 20 ਕਿਲੋ ਇਸ ਟਾਈਮ, 4 ਦਿਨ ਹੋ ਗਏ ਸੂਈ ਨੂੰ, 20 ਕਿਲੋ।
ਪੰਜ ਹੋ ਗਏ ਹੋਣਗੇ ਬਾਈ, ਪੰਜ ਛੇ।
5-6 ਦਿਨ ਹੋ ਗਏ ਬਾਈ ਦੱਸਦਾ ਵੀ ਸੂਈ ਨੂੰ, ਤੇ 20 ਕਿਲੋ ਦੁੱਧ ਕੰਡੇ ਤੋਲਵਾਂ ਤਿਆਰ ਆ ਬਾਈਆਂ ਦਾ ਵੀ, ਭਾਵੇਂ ਇੱਕ ਡੰਗ ਚੋ ਲਓ, ਭਾਵੇਂ ਕੋਈ ਦੋ ਡੰਗ ਚੋ ਲੇ, ਭਾਵੇਂ ਕੋਈ ਚਾਰ ਡੰਗ ਚੋ ਲੇ। ਤੇ ਬਾਕੀ ਵੀ ਥਣ ਥੁਣ ਦੀ ਸੋਹਣੀ ਆ, ਜਿਹੜੇ ਹਿਸਾਬ ਨਾਲ ਭਲੂਣ ਆ, ਮਗਰ ਬਾਈ ਵੱਛਾ ਤੁਸੀਂ ਦੇਖ ਸਕਦੇ ਆ। ਬਾਕੀ ਤੁਰ ਹਵਾਨਾ ਤੁਹਾਨੂੰ ਦਿਖਾਣਾ, ਤੁਰਦੀ ਤੁਹਾਨੂੰ ਹਵਾਨਾ ਦਿਸ ਜਾਣਾ। ਬਾਕੀ ਵੀ ਥਣ ਲੇਵੇ ਦੀ ਵੀ ਸਾਫ ਆ, ਕੋਈ ਭੋਰਾ ਕੋਈ ਫੋਟ ਛਾਂਗ ਨਹੀਂ। ਤੇ ਕੱਦ ਕਾਠ ਬੰਨਿਓ ਵੀ ਬਾਕਮਾਲ ਆ। ਬਾਈ ਦਾ ਆਪਦਾ ਵੀ ਕੱਦ 6 6.5 ਫੁੱਟ ਦੇ ਨੇੜੇ ਆ ਤੇ ਬਾਈ ਬਾਈ ਦੇ ਮੋਢਿਆਂ ਦੇ ਉੱਤੇ ਜਾਂਦੀ ਆ। ਬਾਕੀ ਕੱਦ ਕੁੱਦ ਨੂੰ ਬਾਈ ਕੋਈ ਕੱਚ ਨਹੀਂਗਾ, ਜਾਤ ਵਾਲੀ ਵਹਿੜ ਆ ਬਾਈ ਪੂਰੀ। ਤੇ ਬਾਕੀ ਵੀ ਹਵਾਨਾ ਵੀ ਫਿਕਸ ਹਵਾਨੇ ਦੀ ਆ ਬਾਈ, ਹਵਾਨਾ ਹਵੂਨਾ ਬਹੁਤ ਸੋਹਣਾ ਕਰਮਾਂ ਵਾਲੀ ਨੇ ਬਣਾਇਆ ਹੈਗਾ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਥਣ ਥੁਣਾਂ ਨੂੰ ਵੀ ਕੋਈ ਪੂਰੀ ਇੱਕੋ ਜਿਹੀ ਵਿੱਥੀ ਦੇ ਥਣ ਲੱਗੇ ਹੋਏ, ਕੈਮਰੇ ਤੋਂ ਡਰ ਜਾਂਦਾ ਪਸ਼ੂ। ਤੇ ਕੱਦ ਕਾਠ ਵੀ ਬਈ ਠੀਕ ਆ, ਚੰਗਾ ਵਧੀਆ ਵਹਿੜ ਦਾ ਕੱਦ ਆ। ਤੇ ਬਾਕੀ ਊਂ ਵੀ ਜਾਤ ਵਾਲੀ ਆ। ਤੇ ਕੀ ਡਿਮਾਂਡ ਕਰਦੇ ਆ ਬਾਈ ਜਾਂਟੇ ਆਪਾਂ ਇਹਦੀ?
ਇਹਦਾ ਦੇਣ ਲੈਣ 80,000 ਰੁਪਈਆ ਬਾਈ।
80,000 ਰੁਪਈਆ?
ਹਾਂਜੀ।
ਮਾਣ ਤਾਣ ਹੋ ਜਾਊਗਾ ਮੌਕੇ ਤੇ?
ਥੋੜਾ ਬਹੁਤਾ ਹੋ ਜਾਊਗਾ।
ਠੀਕ ਆ ਬਾਈ, ਬਾਈ ਨੇ 80,000 ਰੁਪਈਆ ਡਿਮਾਂਡ ਕੀਤੀ ਆ, ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਕਰ ਦਾਂਗੇ। ਵਹਿੜ ਤੁਹਾਨੂੰ ਦਿਖਾਤੀ ਆ ਵੀ, ਬਾਕੀ ਤੁਸੀਂ ਆਪ ਆ ਕੇ ਤਸੱਲੀ ਕਰ ਲਓ ਬਾਈਆਂ ਦਾ ਵੀ, ਭਾਵੇਂ ਦੋ ਡੰਗ ਚੋ, ਭਾਵੇਂ ਤਿੰਨ ਡੰਗ ਚੋ ਲਿਓ। ਤੇ ਬਾਕੀ ਆਪਾਂ ਬਾਈ ਦਾ ਕੰਟੈਕਟ ਨੰਬਰ ਲੈਨੇ ਆ। ਤੇ ਕੀ ਨੰਬਰ ਆ ਬਾਈ ਆਪਣਾ ਕੰਟੈਕਟ ਨੰਬਰ?
6283740133।
ਠੀਕ ਹੈ, ਬਾਈ ਦਾ ਵੀ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਨਾਲ। ਧੰਨਵਾਦ, ਰੱਬ ਰਾਖਾ।